ਸਮਾਣਾ ਸਿਟੀ ਥਾਣਾ ਵਿੱਚ ਤੈਨਾਤ ਮੁਲਾਜ਼ਮ ਮਨਦੀਪ ਸਿੰਘ, ਜੋ ਕਿ ਆਪਣੀ i20 ਕਾਰ ਵਿੱਚ ਸਮਾਣਾ ਤੋਂ ਆਪਣੇ ਪਿੰਡ ਦਫ਼ਤਰੀਵਾਲਾ ਵੱਲ ਜਾ ਰਿਹਾ ਸੀ, ਪਿੰਡ ਕੋਲ ਪਹੁੰਚ ਜਾਣ ਤੇ ਕਿਸੇ ਅਣਪਛਾਤੇ ਵਾਹਨ ਨੇ ਉਸ ਦੀ ਕਾਰ ਨੂੰ ਫੇਟ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਨਦੀਪ ਸਿੰਘ, ਜੋ ਕਿ ਸਮਾਣਾ ਡੈਪੂਟੇਸ਼ਨ ਤੇ ਆਇਆ ਹੋਇਆ ਸੀ, ਉਸ ਦੀ ਲਾਸ਼ ਨੂੰ ਸਮਾਣਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਪੋਸਟਮਾਰਟਮ ਕਰਵਾਉਣ ਉਪਰੰਤ ਮ੍ਰਿਤਕ ਦੇਹ ਨੂੰ ਪਿੰਡ ਲਿਜਾਇਆ ਗਿਆ, ਜਿੱਥੇ ਉਸ ਦਾ ਪੂਰੇ ਸਰਕਾਰੀ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ। ਪੁਲਿਸ ਵੱਲੋਂ ਸਲਾਮੀ ਦਿੱਤੀ ਗਈ। ਪਿੰਡ ਵਿੱਚ ਇਸ ਘਟਨਾ ਤੋਂ ਬਾਅਦ ਸੋਗ ਦਾ ਮਾਹੌਲ ਹੈ।
ਮੇਰਾ ਸ਼ੁਭ ਨਾਮ ਲਾਲ ਸਿੰਘ ਹੈ ਜੀ।
ਲਾਲ ਸਿੰਘ, ਜਿਹੜਾ ਆਪਕਾ ਬੇਟਾ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਕਰਦਾ ਸੀ? ਰਾਤ ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਮੇਰਾ ਬੇਟਾ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ ਜੀ।
ਕਿੱਥੇ ਡਿਊਟੀ ਸੀ?
ਡਿਊਟੀ ਉਹ ਉਹਨਾਂ ਦੀ ਸਿਟੀ ਦੇ ਵਿੱਚ ਤੀ ਜੀ।
ਜੀ, ਜੀ।
ਉਹ ਡੈਪੂਟੇਸ਼ਨ ਤੇ ਇੱਧਰ ਸਦਰ ਚ ਭੇਜੇ ਹੋਏ ਸੀ ਜੀ।
ਜੀ।
ਤੇ ਬਾਕੀ ਉਹ ਜਦੋਂ ਕੱਲ ਸ਼ਾਮ ਨੂੰ ਤਕਰੀਬਨ ਕੋਈ 8:30 ਦੇ ਕਰੀਬ ਆਪਣੀ ਡਿਊਟੀ ਦੇ ਦੌਰਾਨ ਪਿੰਡ ਨੂੰ ਵਾਪਸ ਆ ਰਹੇ ਸੀ ਜੀ, ਤੇ ਮੈਂ ਖਾਣਾ ਪਾਣੀ ਖਾ ਕੇ ਆਪਣੇ ਘਰੋਂ, ਸੂਆ ਪਿੰਡ ਦੇ ਨਹਿਰ ਹੈ ਜੀ, ਨਹਿਰ ਤੋਂ ਵਾਪਸ ਸੈਰ ਕਰਦਾ ਵਾਪਸ ਆ ਰਿਹਾ ਸੀਗਾ।
ਜੀ।
ਮੈਂ ਆਪਣੇ ਬੇਟੇ ਦੀ ਗੱਡੀ ਦੇਖੀ ਤੇ ਜਦੋਂ ਇੱਕ ਅਣਪਛਾਤੀ ਗੱਡੀ ਬਹੁਤ ਤੇਜ਼ ਸਪੀਡ ਨਾਲ ਮਤਲਬ ਕਿ ਉਹਦੇ ਨਾਲ ਟਕਰਾ ਕੇ ਲੰਘੀ ਤੇ ਉਹਦੀ ਧੂੜ ਨਾਲ ਮੈਨੂੰ ਕੁਝ ਵੀ ਨਜ਼ਰ ਨਹੀਂ ਆਇਆ, ਕਿਉਂਕਿ ਮੇਰੀ ਐਕਚੁਅਲੀ ਉਹ ਨਿਗਾਹ ਬਹੁਤ ਘੱਟ ਹੈ।
ਹੂੰ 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 ਜੀ ਜੀ
ਤੇ ਉਸ ਤੋਂ ਬਾਅਦ ਮੈਂ ਰੌਲਾ ਪਾਇਆ ਤਾਂ ਨੌਜਵਾਨ ਪਿੰਡ ਦੇ ਲਵੇ, ਪਿੰਡ ਦੇ ਵਿੱਚ ਧੂਈਆਂ ਲੱਗਦੇ ਨੇ ਜੀ ਅੱਜ ਕੱਲ੍ਹ, ਉਹ ਜਵਾਨ ਜਦੋਂ ਰੌਲਾ ਸੁਣ ਕੇ ਆਏ ਤਾਂ ਉਹਨਾਂ ਨੇ ਗੱਡੀ ਹਵਾ 'ਚ ਘੁਮਾ ਕੇ ਉਹ ਆਪਣਾ ਫਰਾਰ ਹੋ ਗਏ ਜੀ। ਮੈਂ ਉਹ ਜੋ ਨੌਜਵਾਨਾਂ ਨੇ ਮੇਰੇ ਬੇਟੇ ਨੂੰ ਗੱਡੀ ਦੇ ਵਿੱਚੋਂ ਖਿੱਚ ਖੁੱਚ ਕੇ ਕੱਢਿਆ ਜੀ। ਉਸ ਤੋਂ ਬਾਅਦ ਅਸੀਂ ਉਸ ਨੂੰ ਸਿਵਲ ਹਸਪਤਾਲ ਉੱਥੇ ਪਾਤੜਾਂ ਲੈ ਗਏ ਜੀ। ਪਾਤੜਾਂ ਡਾਕਟਰ ਸਾਹਿਬ ਨੇ ਉਹਨੂੰ ਡੈੱਡ ਬੋਡੀ ਕਰਾਰ ਦਿੱਤਾ ਜੀ। ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਤਕਰੀਬਨ ਕੋਈ 11:30, 11:45 ਦੇ ਕਰੀਬ ਇੱਥੇ ਸਮਾਣਾ ਲੈ ਕੇ ਆਏ ਜੀ। ਇੱਥੇ ਡੈੱਡ ਬੋਡੀ ਜਮ੍ਹਾਂ ਹੋਈ।
ਕਿੰਨੇ ਸਾਲ ਹੋ ਗਏ ਮਨਦੀਪ ਦੇ ਵਿਆਹ ਨੂੰ?
ਹਾਂਜੀ?
ਮਨਦੀਪ ਦੇ ਬੱਚੇ ਕਿੰਨੇ ਆ?
ਇੱਕ ਬੇਟਾ ਜੀ, ਉਹਦਾ ਵਿਆਹ ਹੋਏ ਨੂੰ ਤੇ 4 ਸਾਲ, 2016 ਦੇ ਵਿੱਚ ਹੋਇਆ ਸੀ। ਹਾਂਜੀ।
ਸਰਪੰਚ ਸਾਹਿਬ, ਮਨਦੀਪ ਸਿੰਘ ਆਪਣਾ ਸਹਾਇਕ ਸੀਨੀਅਰ ਕਾਂਸਟੇਬਲ ਥਾ, ਕਿਸ ਤਰ੍ਹਾਂ ਹੋਇਆ ਹਾਦਸਾ, ਕੀ ਬਿਆਨ ਲਿਖਾਏ ਪਰਿਵਾਰ ਨੇ?
ਇਹ ਹਾਦਸਾ ਜੀ ਉੱਥੇ ਦਫ਼ਤਰੀ ਵਾਲੇ ਪਿੰਡ ਵਿਖੇ ਹੋਇਆ ਜੀ।
ਜੀ।
ਹਾਂਜੀ। ਇਹ ਅਚਾਨਕ ਆਪਣੀ ਡਿਊਟੀ ਕਰਕੇ ਘਰ ਨੂੰ ਜਾ ਰਿਹਾ ਸੀ।
ਕੀ ਨਾਮ ਸੀ?
ਮਨਦੀਪ ਸਿੰਘ।
ਕਿਹੜੇ ਥਾਣੇ ਵਿੱਚ ਤੈਨਾਤ ਥਾ?
ਇਹ ਸਿਟੀ ਸਮਾਣੇ ਜੀ।
ਜੀ। ਤੇ ਪਿੰਡ ਜਾ ਕੇ ਕਿਸ ਤਰ੍ਹਾਂ ਹਾਦਸਾ, ਪਰਿਵਾਰ ਨੇ ਕੀ ਬਿਆਨ ਲਿਖਾਇਆ ਤੁਹਾਨੂੰ?
ਪਰਿਵਾਰ ਨੇ ਤਾਂ ਜੀ ਮਤਲਬ ਇਹ ਤਾਂ ਅਨਨੋਨ ਗੱਡੀ ਦੇ ਬਾਅਦ ਚ ਫੜੀ ਹੈ ਗੱਡੀ ਅਸੀਂ।
ਨਹੀਂ, ਕੋਈ ਫੇਟ ਮਾਰੀ ਹੈ ਗੱਡੀ ਨੇ?
ਫੇਟ ਮਾਰੀ ਗੱਡੀ, ਹਾਂ, ਟਰਾਂਸਫਾਰਮਰ 'ਚ। ਉਹ ਤੋਂ ਫੁੱਟ ਕੇ ਟਰਾਂਸਫਾਰਮਰ 'ਚ ਲੱਗੀ।
ਠੀਕ ਹੈ। ਜੀ।
ਹਾਂਜੀ।
ਤੇ ਹੁਣ ਕੀ ਕਾਰਵਾਈ ਕਿਸਕੀ ਬਿਆਨਾਂ ਤੇ?
ਹੁਣ ਉਹਦੇ ਫਾਦਰ ਦੇ ਬਿਆਨਾਂ ਦੇ ਚੱਲ।
ਕੀ ਨਾਮ?
ਉਹਨਾਂ ਦਾ ਲਾਲ ਸਿੰਘ ਹੈ।
ਹਾਂ, ਤੇ ਕਿਸ ਧਾਰਾ ਕੇ ਤਹਿਤ?
279 ਤੇ 427, 304 ਹੈ IPC।
ਤੇ ਹੁਣ ਬੋਡੀ ਦਾ ਕੀ ਕਰਾ?
ਹੁਣ ਕਾਰਵਾਈ ਕਰਾ ਕੇ ਸਾਰਾ ਕਰ।
ਠੀਕ ਹੈ।
ਹਾਂਜੀ ਸਰ।
ਮਨਦੀਪ ਸਿੰਘ ਸੀ ਜੀ ਇਹਦਾ ਨਾਮ, ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਲਾਲ ਸਿੰਘ ਸੀ ਜੀ। ਮਨਦੀਪ ਸਿੰਘ ਪੰਜਾਬ ਪੁਲਿਸ 'ਚ ਐਜ ਏ ਹੈੱਡ ਕਾਂਸਟੇਬਲ ਥਾਣਾ ਸਦਰ ਸਮਾਣੇ ਵਿੱਚ ਆਪਣਾ ਕੰਪਿਊਟਰ 'ਤੇ ਕੰਮ ਕਰਦਾ ਸੀ, ਮੁਨਸ਼ੀ ਸੀ, ਸਹਾਇਕ ਮੁਨਸ਼ੀ ਦੇ ਤੌਰ 'ਤੇ ਕੰਮ ਕਰਦਾ ਸੀ। ਕੱਲ੍ਹ ਜਦੋਂ ਇਹ ਡਿਊਟੀ ਤੋਂ ਬਾਅਦ ਆਪਣੇ ਘਰ ਜਾ ਰਿਹਾ ਸੀ, ਪਿੰਡ ਪਹੁੰਚਿਆ, ਪਿੰਡੋਂ ਇੱਕ ਅੱਗੋਂ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਕਾਰ ਆਈ ਜੋ ਕਿ ਇਹਨੂੰ ਸਾਈਡ ਮਾਰ ਕੇ ਲੰਘ ਗਈ ਤੇ ਉਸ ਤੋਂ ਬਾਅਦ ਉਹਦਾ ਗੱਡੀ ਦਾ ਨੰਬਰ ਤਾਂ ਟਰੇਸ ਹੋ ਗਿਆ, ਪਰ ਹਜੇ ਪਤਾ ਨਹੀਂ ਕਿਹਦੀ ਆ ਗੱਡੀ ਨਾ, ਉਹ ਮਾਰਨ ਸਾਰੀ ਭੱਜ ਗਈ ਸੀ।
ਤੇ ਮੌਕੇ ਤੇ ਡੈਥ ਹੋ ਗਈ ਸੀਗੀ?
ਹਾਂਜੀ, ਮੌਕੇ ਤੇ ਡੈਥ ਹੋ ਗਈ ਸੀ।
ਤੁਹਾਡਾ ਨਾਮ?
ਜਗਦੀਪ ਸਿੰਘ ਚੱਠਾ ਜੀ।
ਤੁਸੀਂ ਮੌਕੇ ਤੇ ਕੀ ਹੋ?
ਸਰਪੰਚ ਜੀ ਦਫ਼ਤਰ।
ਪਿੰਡ?
ਹਾਂਜੀ, ਦਫ਼ਤਰੀ ਵਾਲਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।